ਹਲੋ ਜੀ ਸੁਖਵੀਰ ਧੜੇ ਨੇ ਮੇਰਾ ਖਿਆਲ ਹੈ ਵੀ ਦਿਨ ਰਾਤ ਇੱਕ ਕਰਕੇ ਰੱਖੀ ਹੈ ਪਰ ਫੇਰ ਵੀ 8% ਵੋਟ ਪਾਉਣਾ ਇਹ ਪੰਥ ਦੇ ਲਈ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਬਹੁਤ ਹੀ ਮਾੜੀ ਖਬਰ ਹੈ ਸੋ ਸਾਡੇ ਲਈ ਅੱਜ ਮੈਂ ਖਾਸ ਕਰਕੇ ਜਿਹੜੀ ਪੰਜ ਮੈਂਬਰੀ ਸਾਡੀ ਕਮੇਟੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ ਉਹਨੂੰ ਹੱਥ ਵਨ ਕੇ ਬੇਨਤੀ ਕਰੂੰਗਾ ਕਿ ਉਹ ਛੇਤੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ ਕਿ ਚੰਗੀ ਪੰਥਕ ਸੋਚ ਵਾਲੇ ਬੰਦੇ ਚੰਗੇ ਇਮਾਨਦਾਰ ਤੇ ਧਿਆਨدار ਬੰਦੇ ਲੈ ਕੇ ਆਉਣ ਅੱਜ ਜਿਹੜੀ 52% ਵੋਟ ਪਈ ਹੈ ਉਹਨੇ ਵੀ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਲੋਕ ਨਾ ਤਾਂ ਆਪ ਨੂੰ ਚਾਹੁੰਦੇ ਨੇ ਨਾ ਕਾਂਗਰਸ ਨੂੰ ਚਾਹੁੰਦੇ ਨੇ ਨਾ ਕਿਸੇ ਹੋਰ ਪਾਰਟੀ ਨੂੰ ਚਾਹੁੰਦੇ ਨੇ ਲੋਕ ਚਾਹੁੰਦੇ ਨੇ ਕਿ ਚੰਗੇ ਇਨਸਾਨ ਹੋਣ ਤੇ ਰੀਅਲ ਪਾਰਟੀ ਕੋਈ ਨਾ ਕੋਈ ਅੱਗੇ ਆਵੇ ਤਾਂ ਕਿ ਅਸੀਂ ਵੋਟਾਂ ਪਾ ਸਕੀਏ 50% ਵੋਟ ਪਈ ਹੈ ਇਹਦਾ ਮਤਲਬ ਲੋਕ ਇਹਨਾਂ ਪਾਰਟੀਆਂ ਤੋਂ ਖੁਸ਼ ਨਹੀਂ ਹਨ ਇਨਨ ਲੁਕਨਰ ਤੋਂ ਬਿਨਾ ਦਿੱਲੀ ਆ ਕੇ ਇੱਥੇ ਜੋ ਲੁੱਟ ਮਚਾਈ ਹੈ ਪਿਛਲੇ 4 ਸਾਲ ਦੇ ਵਿੱਚ ਮੇਰਾ ਖਿਆਲ ਹੈ ਵੀ ਇਤੋਂ ਬਾਅਦ ਕੁਝ ਹੋ ਨਹੀਂ ਸਕਦਾ ਆ ਮੈਂ ਕੱਲ ਪਰਸੋਂ ਹੀ ਦੇਖ ਰਿਹਾ ਸੀਗਾ ਕਿ ਪਹਿਲੀ ਵਾਰ ਹੋਇਆ ਕਿ ਚੀਫ ਮਿਨਿਸਟਰ ਨੂੰ ਹਟਾ ਕੇ ਤੁਸੀਂ ਚੀਫ ਸੈਕਟਰ ਨੂੰ ਚੇਅਰਮੈਨ ਲਾਤਾ ਕਿ ਇਹ ਡਿਵੈਲਪਮੈਂਟ ਦੇ ਕੰਮ ਇਹ ਕਰਵਾਉਣਗੇ ਇਦੋਂ ਬਦਕਿਸਮਤੀ ਕੋਈ ਗੱਲ ਹੋ ਸਕਦੀ ਹੈ আর ਜਿੰਨੇ ਪਤਾ ਨਹੀਂ ਕਿੰਨੇ ਬੰਦੇ ਦੀ ਇੰਟਰਵਿਊ ਕੀਤੀ ਹੈ ਕਿ ਜੀ ਇਹ ਬੰਦੇ ਆ ਕੇ ਇੱਥੇ ਕਮਾਂਡ ਸਾਂਭਣਗੇ ਇਹੀ ਕਾਰਨ ਹੈ ਕਿ ਅੱਜ ਆਪਾਂ ਪਿੱਛੇ ਪਿੱਛੇ ਜਾ ਰਹੇ ਹਾਂ ਪੰਜਾਬ ਦਾ ਜਿੰਨਾ ਕਰਜ਼ਾ 70 ਸਾਲ ਦੇ ਵਿੱਚ ਚੜ੍ਹਿਆ ਹੈ ਉਹ ਮੇਰਾ ਖਿਆਲ ਹੈ ਵੀ 4 ਸਾਲ ਦੇ ਵਿੱਚ ਉਨਾ ਹੀ ਕਰਜ਼ਾ ਫਿਰ ਦੁਬਾਰਾ ਚੜ ਗਿਆ ਅੱਜ ਅਸੀਂ ਘਟਦੇ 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 ਕਿੱਥੇ ਆ ਗਏ ਇਹ ਬਹੁਤ ਸੋਚਣ ਆਈ ਗੱਲ ਹੈ ਸੋ ਆਪਾਂ ਸਾਰੇ ਜਾਣੇ ਰੱਖ ਕੇ ਹਿੰਮਤ ਕਰੀਏ ਕਿ ਆਪਾਂ ਚੰਗੀ ਲੀਡਰਸ਼ਿਪ ਲੈ ਕੇ ਆਈਏ ਜਿਹਨੂੰ ਲੋਕ ਲਾਈ ਕਰਨ ਲੋਕ ਵੋਟ ਤਾਂ ਥੋੜੀ 90% ਪੈਣੀ ਚਾਹੀਦੀ ਆਪਾਂ ਦਾ 100% ਪੈਣੀ ਚਾਹੀਦੀ ਹੈ ਹਰ ਬੰਦਾ ਸੋਚੇ ਕਿ ਮੈਂ ਆਪਣੀ ਵੋਟ ਪੋਲ ਕਰਨੀ ਹੈ ਮੈਂ ਚੰਗੇ ਬੰਦੇ ਲੈ ਕੇ ਆਉਣੇ ਨੇ ਚੰਗੇ ਇਨਸਾਨਾਂ ਨੂੰ ਵੋਟ ਪੈਣੀ ਚਾਹੀਦੀ ਹੈ ਚੰਗੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ ਇਹ ਤਾਂ ਇੱਕ ਅਲਰਜੀ ਆਈ ਗੱਲ ਹੋ ਗਈ ਕਿ ਸਾਨੂੰ ਅਲਰਜੀ ਆ ਫਲਾਣੇ ਬੰਦੇ ਤੋਂ ਅਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਉਣੀ ਆ ਸਾਡੀ ਭੈਣ ਕਮਲਜੀਤ ਕਿੱਡੇ بڑے ਪਰਿਵਾਰ ਦੇ ਵਿੱਚੋਂ ਆ ਸਾਡੇ ਬਹੁਤ ਹੀ ਸਕਾਰਜੋਗ ਵੀਰ ਜਿਹੜਾ ਅੱਜ ਵੀ ਜੇਚ ਬੈਠੇ ਨੇ ਫਾਂਸੀ ਸਜ਼ਾ ਦੇ ਵਿੱਚ ਜ਼ੋਰ ਲਾ ਲਿਆ ਉਹਨਾਂ ਨੂੰ ਕਿ ਤੁਸੀਂ ਮਾਫੀ ਮੰਗ ਲਓ ਅੱਜ ਵੀ ਆਪਣੇ ਸਟੈਂਡ ਦੇ ਉੱਤੇ ਪੂਰੇ ਖੜੇ ਨੇ ਪਰ ਕਿਉਂ ਨਹੀਂ ਵੋਟ ਪਈ ਸੁਖਵੀਰ ਸਿੰਘ ਬਾਦਲ ਕਰਕੇ ਉਹਨਾਂ ਨੂੰ ਵੋਟ ਨਹੀਂ ਪਈ ਤੇ ਇਹ ਇਹ ਹੀ ਕਾਰਨ ਹੋਇਆ ਜੇ ਕਿਤੇ ਉਹਨਾਂ ਦੇ ਪਿੱਛੇ ਸੁਖਵੀਰ ਸਿੰਘ ਬਾਦਲ ਨਾ ਹੁੰਦਾ ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਹੁੰਦੀ ਅੱਜ ਆਪਾਂ ਖਾਲਸਾ ਜੀ ਨੂੰ ਦੇਖ ਰਹੇ ਹਾਂ ਕਿ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਚਿਤਾਤਾ ਕਿ ਇਹ ਇਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਹੈ ਸੋ ਲੋਕਾਂ ਦਾ ਹਮਦਰਦੀ ਹੈ ਪੰਥ ਦੇ ਨਾਲ ਲੋਕ ਪੰਥ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ ਪਰ ਇਹ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ ਪੰਥ ਦੋਖੀ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਲਟ ਕੰਮ ਕਰ ਰਹੇ ਨੇ ਪੰਥ ਦੇ ਉਲਟ ਕੰਮ ਕਰ ਰਹੇ ਨੇ ਜਿਹੜੇ ਸ਼ੋਮਨੀ ਕਮੇਟੀ ਨੂੰ ਬਰਤ ਰਹੇ ਨੇ ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਣਾ ਲੋਕ ਘਰ ਘਰ ਸਨੇਹਾ ਦੇ ਰਹੇ ਨੇ ਹਰੇਕ ਇਲੈਕਸ਼ਨ ਦੇ ਵਿੱਚ ਸਨੇਹਾ ਦੇ ਰਹੇ ਨੇ 12 ਦੀ ਗੱਲ ਦੇਖੋ 14 ਦੀ ਗੱਲ ਦੇਖ ਲਈਏ 17 ਦੀ ਗੱਲ ਦੇਖ ਲਈਏ 19 ਦੀ ਦੇਖ ਲਈਏ 22 ਦੀ ਦੇਖ ਲਈਏ 24 ਦੀ ਗੱਲ ਦੇਖ ਲਈਏ ਅੱਜ ਜਿਹੜੀ ਆ ਇਲੈਕਸ਼ਨ ਹੋਈ ਹੈ 8% ਦੇ ਉੱਤੇ ਆਪਾਂ ਆ ਗਏ ਤੇ ਜੇ ਇਹ ਹਾਲਾਤ ਹੋਣਗੇ ਤਾਂ ਕੱਲ ਨੂੰ ਕੀ ਹੋਊਗਾ ਇਦੋਂ ਵੱਧ ਤਾਂ ਆਜ਼ਾਦ ਲੋਕ ਵੋਟ ਲੈ ਜਾਂਦੇ ਨੇ ਸੋ ਇਹਦਾ ਮਤਲਬ ਇਹ ਹੋਇਆ ਕਿ ਲੋਕ ਸੁਖਵੀਰ ਨੂੰ ਵੋਟ ਨਹੀਂ ਪਾਉਣੀ ਚਾਹੁੰਦੇ ਜੋ ਵੀ ਕੈਂਡੀਡੇਟ ਖੜਾ ਹੋ ਗਿਆ ਕੋਈ ਚੰਗਾ ਹੋਵੇ ਮਾੜਾ ਹੋਵੇ ਪਰ ਉਹ ਕਹਿੰਦੇ ਨੇ ਜੇ ਉਹ ਤੋਂ ਬਿਨਾਂ ਤਾਂ ਅਸੀਂ ਵੋਟ ਪਾਉਣ ਨੂੰ ਤਿਆਰ ਆ ਜੇ ਉਹ ਵਿੱਚ ਹੈ ਤਾਂ ਅਸੀਂ ਉਹਨੂੰ ਵੋਟ ਨਹੀਂ ਪਾਉਣੀ ਜਿੰਨਾ ਮਰਜ਼ੀ ਚੰਗਾ ਮੰਦਾ ਲਿਆਓ ਸੋ ਆਪਾਂ ਸਾਰੇ ਬੈਠ ਕੇ ਇਹ ਫੈਸਲਾ ਕਰੀਏ ਕਿ ਆਪਾਂ ਚੰਗੀ ਸੋਚ ਆਏ ਲੋਕ ਇਮਾਨਦਾਰ ਤੇ ਧਿਆਨਦਾਰ ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਹਕੂਮਤ ਨਾਮ ਜਾਰੀ ਕੀਤਾ ਹੈ ਖਾਸ ਕਰਕੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਕਿ ਤੁਸੀਂ ਪਾਰਦਰਸ਼ੀ ਭਰਤੀ ਕਰਨੀ ਹੈ ਆਧਾਰ ਕਾਰਡ ਦੇ ਨਾਲ ਭਰਤੀ ਕਰਨੀ ਹੈ ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਲੈ ਕੇ ਆਉਣੀ ਹੈ ਜਿਹੜੀ ਪੰਜਾਬ ਦਾ ਪੰਜਾਬੀਆਂ ਦਾ ਪਲਾ ਕਰ ਸਕਣ ਸੋ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇਸ ਗੱਲ ਦੇ ਉੱਤੇ ਪਹਿਰਾ ਦਈਏ ਕਿ ਪੰਜਾਬ ਨੂੰ ਪੰਜਾਬੀਆਂ ਨੂੰ ਫੇਰ ਪੁਰਾਣਾ ਪੰਜਾਬ ਆਪੇ ਕਿਵੇਂ ਲੈ ਕੇ ਆਉਣਾ ਹੈ ਮੈਂ ਸੁਣਿਆ ਹੈ ਕਿ ਕਿਸੇ ਟਾਈਮ ਦੇ ਵਿੱਚ ਯੂਰਪਾਇ ਬੰਦੀ ਪੰਜਾਬ ਦੇਖਣਾ ਆਉਂਦੇ ਸੀਗੇ ਜਿਹੜੀ ਸਾਡੀ ਕਰੰਸੀ ਸੀ 10 12 ਗੁਣਾ ਮਹਿੰਗੀ ਕਰੰਸੀ ਸੀ 1 ਰੁਪਏ ਦੇ 10 12 ਪਾਉਂਡ ਆਉਂਦੇ ਸੀਗੇ ਪਰ ਅੱਜ ਆਪਾਂ ਕਿੱਥੇ ਚਲੇ ਗਏ ਸਾਡੇ ਬੱਚੇ ਡੌਂਕੀ ਲਾ ਕੇ ਜਾ ਰਹੇ ਨੇ ਸਾਡੇ ਲੋਕ ਕਿੱਥੇ ਕਿੱਥੇ ਜਾ ਰਹੇ ਨੇ ਉਹ ਕਿਉਂ ਜਾ ਰਹੇ ਨੇ ਕਿਉਂਕਿ ਇੱਥੇ ਅਪਰਚੂਨਿਟੀ ਜੀ ਨਹੀਂ ਹਨ ਅਪਰਚੂਨਿਟੀ ਕਿਉਂ ਨਹੀਂ ਹਨ ਕਿ ਸਰਕਾਰਾਂ ਚੰਗੀਆਂ ਨਹੀਂ ਹਨ ਸਾਡੀ ਲੀਡਰਸ਼ਿਪ ਚੰਗੀ ਨਹੀਂ ਹੈ ਉਹ ਲੀਡਰਸ਼ਿਪ ਅਸੀਂ ਚੰਗੀ ਲੈ ਕੇ ਆਈਏ ਤਾਂ ਕਿ ਲੋਕ ਇੱਥੇ ਕੰਮ ਕਰ ਸਕਣ